ਕੀ ਕਹਿੰਦੇ ਆ ਕਹਿੰਦੇ ਤੁਹਾਡਾ ਮਤਲਬ ਨਹੀਂ ਬੰਦਦਾ ਚੀਜ਼ ਲਾਂਦਾ ਤੁਹਾਡਾ ਕੋਈ ਰੁੜਿਆ ਹੀ ਨਹੀਂ ਹੈਗਾ ਤੁਹਾਡਾ ਕੋਈ ਕੀ ਆਈ ਨਹੀਂ ਉਹਨੂੰ ਕੋ ਅਹੀ ਬਚ ਗਏ ਅਸੀਂ ਵੀ ਰੋੜ ਜਾਂਦੇ ਫੇਰ ਹੀ ਦੇਖਣਾ ਹੈਗਾ ਮੇਰੇ ਮੇਰੀ ਬੜੀ ਬੇਟੀ ਕੀਤੀ ਆਂਦੇ ਲੈ ਕੇ ਅੰਦਰ ਰੱਖਿਆ ਯਰ ਹੋ ਕੇ ਉਹਨੂੰ ਲੱਗੇ ਕਿਨੇ ਸੌਦਾ ਵਧੇਰਾ ਰੱਖਿਆ ਹੋਵੇ ਮੇਰੀ ਨਹੀਂ ਜ਼ਾਇਰੇ ਬੇਟੀ ਬੋਝ ਜਾਰੀ ਕੀਤੀ ਤਾਰ ਕਾਰਡ ਮੰਗਦੇ ਵੀ ਜੇ ਦਿਖਾਓਗੇ ਤਾਂ ਆਧਾਰ ਕਾਰਡ ਇਥੋਂ ਦਾ ਹੋਏਗਾ ਕਣੀ ਦਾ ਤੁਹਾਨੂੰ ਦਿੱਤਾ ਜਾਏਗਾ ਸਮਾਨ ਇਹਦੇ ਤੁਹਾਨੂੰ ਹੀ ਤੁਹਾਡਾ ਹੀ ਨਾਲ ਏਰੀਆ ਤੋਂ ਮਿਲਿਆ ਉਹ ਸਾਹਮਣੇ ਹੀ ਲਾਤ ਦੇਖਦੇ ਆ ਤੇ ਆਧਾਰ ਕਾਰਡ ਕਾਦੇ ਮੰਗਦੇ ਫਿਰੇ ਫਿਰ ਬੰਦਿਆਂ ਦੇ ਜੇ ਮੈਂ ਮੰਝੇ ਮੈਂ ਮੈਨੂੰ ਮੰਝੇ ਦੇ ਦਿਓ ਦਵਾਈ ਦੇ ਦਿਓ ਮੈਂ ਡੰਗਰਾਂ ਦੇ ਉੱਤੇ ਸੁੱਟਣੀ ਕਿਹੜੇ ਡੰਗਰ ਮੁਸ਼ਕਾਉਂਦੀ ਮੇਰੀ ਬਹੁਤ ਜਿਆਦੀ ਸਵੇਰੇ ਬੀਜਦੀ ਗਈ ਸੀ ਪਹਿਲਾਂ ਸਬਜ਼ੀ ਵੀ ਇਧਰ ਹੈ ਮੈਂ ਪਾਣੀ ਆਉਣ ਤੋਂ ਪਹਿਲਾਂ ਸਾਹ ਸੌਖਾ ਸੀਗਾ ਹਾਂ ਬਈ ਹਾਂ ਜੀ ਤਰੇ ਬੈਠੇ ਕੇ ਲੈ ਕੇ ਪੈਰੀ ਬਸ ਟਾਈਮ ਪਾਸ ਹੁੰਦਾ ਜੀ ਪਾਣੀ ਨਾਲ ਹੁਣ ਬਸ ਥੱਲੇ ਲੱਗ ਗਿਆ ਹੁਣ ਬਹੁਤ ਜਿਆਦਾ ਨਹੀਂ ਲੱਗਣ ਦਿੰਦੇ ਥੱਲੇ ਤੇ ਇੱਥੇ ਆਧਾਰ ਕਾਰਡ ਵੇਖ ਕੇ ਦੇਣਾ ਤੁਸੀਂ ਡੰਗਰ ਵੇਖ ਲਓ ਬੰਦਿਆਂ ਦੀ ਭੁੱਖ ਵੇਖ ਲਓ ਡੰਗਰਾਂ ਦੀ ਭੁੱਖ ਵੇਖ ਕੇ ਦੇ ਦਿਓ ਕਾਦੇ ਆਧਾਰ ਕਾਰਡ ਬੋ ਵਾਲੀ ਦਵਾਈ ਵੀ ਆਧਾਰ ਕਾਰਡ ਨਾਲ ਦੇਣੀ ਆਧਾਰ ਕਾਰਡ ਦਾ ਮੰਗਰੀ ਭਾਜੀ ਮੈਂ ਗੁਰੂ ਨਾਨਕ ਆਪੇ ਦਵਾਈਆਂ ਤੇ ਖਾਲਾਂ ਦੇ ਨਾਲ ਕੋਈ ਬਾਬੇ ਨਾਨਕ ਨੇ ਘੱਲਿਆ ਸਾਨੂੰ ਕੋਈ ਗੱਲ ਨਹੀਂ ਦੋਸਤੋ ਇਹ ਨਿੰਦਰ ਆ ਜਿਹਨੂੰ ਕੱਲ ਮੱਝ ਦਿੱਤੀ ਸੀ ਵੀ ਜਿਹਦੇ 9 ਡੰਗਰ ਜਿਹੜੇ ਰੁੜ ਗਏ ਆ ਦਦਾਰ ਗੇਲ ਹੋਣਾ ਉਹ ਸੇਵਾ ਨਿਭਾਈ ਸੀ ਔਰ ਕਰੀਬ ਉਹ ਦੱਸਦੇ ਸੀ 118000 ਦੀ ਜਿਹੜੀ ਮੱਝ ਚੰਗੀ ਆਈ ਸੀ ਮੱਝ ਚੰਗੀ ਸੀ ਨਾ ਤੇਰੀ ਹਾਂਜੀ ਬਹੁਤ ਵਧੀਆ ਕੋਈ ਫਾਰਮੈਲਟੀ ਤਾਂ ਨਹੀਂ ਕੀਤੀ ਨਹੀਂ ਨਹੀਂ ਵਧੀਆ ਦਿੱਤੀ ਪਈ ਔਰ ਮੈਂ ਕੱਲ ਇਹਨੂੰ ਕਿਹਾ ਸੀਗਾ ਵੀ ਜਿੱਥੇ ਦੀ ਪੈੜੀ ਆ ਮੈਂ ਕੱਲ ਵੇਖਣ ਆਉਂਗਾ ਤੇਰੇ ਜਿੱਥੇ 25 ਕਿੱਲੇ ਨੇ ਠੇਕੇ ਦੇ ਉੱਤੇ ਪੈੜੀ ਲਈ ਸੀ ਔਰ ਇਹ ਸਾਰੇ ਹਾਲਾਤ ਤੁਸੀਂ ਲਾਕੇ ਦੇ ਵੇਖ ਹੀ ਰਹੇ ਜਗੇ ਇਹਨੇ ਕਿਹਾ ਸੀਗਾ ਮੇਰੇ ਡੰਗਰ ਰੁੜ ਗਏ ਨੇ 9 ਉਹਦੇ ਵਿੱਚੋਂ ਦੋ ਦੱਬੇ ਜਿੱਥੇ ਬੋ ਆਉਂਦੀ ਸੀ ਬਹੁਤ ਤੇ ਆਹ ਸਾਹਮਣੇ ਹੀ ਪਏ ਨੇ ਇੱਥੇ ਮਤਲਬ ਖਲੋਤਾ ਵੀ ਨਹੀਂ ਜਾਂਦਾ ਸਾਰੇ ਪਰਿਵਾਰ ਕੋਲੋਂ ਸਾਡਾ ਉਹ ਵੀ ਮਤਲਬ ਬੁਰਾ ਹਾਲ ਹੋ ਗਿਆ ਉਹਨੂੰ ਵੇਖ ਕੇ ਔਰ ਪਰ ਇਹਦੇ ਨਾਲ ਮੈਂ ਵਾਅਦਾ ਕੀਤਾ ਸੀ ਤੈਨੂੰ ਵੇਖਣ ਆਉਂਗਾ ਔਰ ਅੱਜ ਇਹਨੇ ਸਾਰੇ ਇਹਦੇ ਮੈਥੋਂ ਦੇ ਹਾਲਾਤ ਵੇਖੇ ਆ ਵੀ ਸਾਰਾ ਹੀ ਸਮਾਨ ਰੁੜ ਗਿਆ ਤੁਹਾਡੇ ਸਾਹਮਣੇ ਆ ਮੰਜੇ ਆ ਬਿਸਤਰੇ ਆ ਮਤਲਬ ਫਰਿੱਜ ਆ ਤੇ ਆਹ ਪਈ ਆ ਕਣਕਿਆ ਸਾਰੀ ਇਹਨੇ ਵਿਖਾਈ ਉਹ ਸਾਰਾ ਕੁਝ ਬੈੱਡ ਤੱਕ ਜੋ ਸਮਾਨ ਇਹਦਾ ਇੱਥੇ ਡੇਰੇ ਤੇ ਸੀਗਾ ਉਹ ਸਾਰਾ ਖਰਾਬ ਹੋ ਚੁੱਕਾ ਵਾ ਔਰ ਪੈੜੀ ਦੇ ਉੱਤੇ ਮਤਲਬ ਗਾਰ ਜਿਹੜੀ ਗੋਡੇ-ਗੋਡੇ ਉਹ ਚੜੀ ਆ ਵੀ ਬਹੁਤ ਬੁਰੇ ਹਾਲਾਤ ਕੱਲੇ ਇਹਦੇ ਨਹੀਂ ਬਾਕੀ ਥਾਵਾਂ ਦੇ ਉੱਤੇ ਵੀ ਬਹੁਤ ਆ ਰੇਤਾ ਚੜੀ ਆ ਗਾਰ ਚੜੀ ਆ ਔਰ ਆ ਸਾਹਮਣੇ ਇਹਦੇ ਡੰਗਰ ਸੀਗੇ ਜਿਹੜੇ ਹੁਣ ਤੁਹਾਨੂੰ ਇਹਦੇ ਵਿੱਚ ਅਸੀਂ ਵਿਖਾ ਦਿੱਤੇ ਜਾਣਗੇ ਔਰ ਅੱਜ ਮੈਂ ਇਹਨੂੰ ਇਸ ਟੱਬਰ ਦੇ ਹਾਲਾਤ ਵੇਖਿਆ ਇਹਦੇ ਦਾਦੀ ਜੀ ਆ ਉਹ ਭੈਣਾ ਨੇ ਇਹਦੀਆਂ ਵਾਈਫ ਹੈ ਇਹ ਪਤਾ ਜੀ ਆ ਮੈਂ ਇਹਦੇ ਪਤਾ ਜੀ ਨੂੰ ਪੁੱਛਦਾ ਸੀਗਾ ਵੀ ਇਸ ਤੋਂ ਪਹਿਲਾਂ ਕੀ ਕਰਦੇ ਸੀਗੇ ਜਦੋਂ ਤੱਕ ਪੈੜੀ ਠੇਕੇ ਤੇ ਨਹੀਂ ਲਈ ਤੇ ਕਹਿੰਦੇ ਮੈਂ ਸਬਜੀ ਤੋੜ ਕੇ ਤੇ ਵੇਚਦਾ ਮਤਲਬ ਸਬਜੀ ਬਾਜ਼ਾਰ ਚ ਵੇਚਣ ਜਾਂਦੇ ਹੋ ਜੀ ਜੀ ਦੋ ਮੰਡੀਆਂ ਲੈ ਕੇ ਸਬਜੀ ਦਾ ਪਿੰਡਾਂ ਦੇ ਵਿੱਚ ਵੇਚਦੇ ਮੰਡੀਆਂੋਂ ਸਬਜੀ ਲੈ ਕੇ ਤੇ ਪਿੰਡਾਂ ਜਿੱਤਰਾ ਫੇਰ ਹੀ ਦਿੰਦੇ ਆ ਜੀ ਉਸ ਤਰ੍ਹਾਂ ਮਤਲਬ ਇਹ ਸਬਜੀ ਵੇਚਣ ਜਾਂਦੇ ਸੀਗੇ ਤੇ ਜਦੋਂ ਦੀ ਪੈੜੀ ਇੱਥੇ ਲਈ ਆ ਸਾਰਾ ਟੰਬਰ ਹੀ ਇੱਥੇ ਕੰਮ ਮਟਰਾਂ ਨੂੰ ਜਾਂਦੇ ਆ ਮਟਰ ਤੁਸੀਂ ਮਟਰ ਤੋੜਦੀਆਂ ਹਾਂ ਜਾਲੀ ਮਟਰਾਂ ਨੂੰ ਜਾਂਦੇ ਰਹੇ ਤੁਸੀਂ ਇਹ ਮਟਰ ਤੋੜਦੀਆਂ ਸਾਰੀ ਮਿਹਨਤ ਕਰਦੀਆਂ ਓਹ ਝੋਨਾ ਲਾਉਂਦੀਆਂ ਸੀਗੀਆਂ ਔਰ ਸਾਰਾ ਟੱਬਰ ਹੀ ਇੰਨੀ ਮਿਹਨਤ ਕਰਦਾ ਸੀ ਹੁਣ ਆਪਣੀ ਪੈਣੀ ਠੇਕੇ ਤੇ ਲਹਿਲੀ ਸੀਗੀ ਸਾਰੀ ਠੇਕੇ ਤੇ ਆਪਣੀ ਤਾਂ ਨਹੀਂ ਕੋਈ ਮੇਰੇ ਭਜ ਆਪਣੀ ਸਾਰੀ ਠੇਕੇ ਸਾਰੀ ਠੇਕੇ ਤੇ ਲਹਿਲੀ ਸੀਗੀ ਔਰ ਸਾਰੀ ਦੀ ਸਾਰੀ ਰੁੜ ਗਈ ਆ ਨੋਂ ਡੰਗਰ ਰੁੜ ਗਏ ਆ ਔਰ ਸਾਰਾ ਟੱਬਰ ਹੀ ਇੱਥੇ ਮਿਹਨਤ ਕਰਦਾ ਸੀ ਤੇ ਮੈਂ ਪੁੱਛਿਆ ਸੀ ਵੀ ਜਦੋਂ ਤੱਕ ਇਹ ਹੜ ਨਹੀਂ ਆਇਆ ਉਦੋਂ ਤੱਕ ਜ਼ਿੰਦਗੀ ਥੋੜੀ ਸੌਖੀ ਲੱਗਦੀ ਸੀਗੀ ਤੇ ਕਹਿੰਦੇ ਸੌਖੀ ਸੀਗੀ ਜੀ ਆਪ ਦਾ ਕੰਮ ਕਰਨ ਲੱਪੇ ਸਾਂ ਤੇ ਆ ਭੈਣ ਐ ਦੀ ਨਾਲ ਬੁਟੀਕ ਚਲਾਉਂਦੀ ਸੀ ਲਾਗੇ ਲਾਗੇ ਡੇਰਿਆਂ ਦੇ ਉੱਤੇ ਜਿਹੜੇ ਉਹ ਕੱਪੜੇ ਸੀਂ ਦਿੰਦੀ ਸੀਗੀ ਔਰ ਬਹੁਤ ਬੁਰੇ ਹ ਸਾਡੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਦੀ ਜ਼ਿੰਦਗੀ ਲੀਹ ਦੇ ਉੱਤੇ ਲਿਆਉਣ ਲਈ ਉਹਦੀ ਬਾਹ ਨਾ ਛੱਡੀ ਜਾਵੇ ਉਹਨੂੰ ਮਤਲਬ ਧੁਰ ਤੱਕ ਆ ਮਤਲਬ ਪਹਚਾ ਦਿੱਤਾ ਜਾਵੇ ਵੀ ਉਹਦਾ ਉਹਦਾ ਜ਼ਿੰਦਗੀ ਜਿਹੜੀ ਬਸਰ ਕਰਨੀ ਸੌਖੀ ਹੋ ਜਾਏ ਕਰਜ਼ਾ ਵੀ ਸਿਰ ਤੇ ਚੜਿਆ ਵਾ ਔਰ ਇਹਦੇ ਨਾਲ ਅੱਜ ਮੈਂ ਇੱਥੇ ਆਇਆ ਮੈਨੂੰ ਇੱਕ ਗੱਲ ਕਹੀ ਆ ਵੀ 25 ਕਿੱਲੇ ਜਿਹੜੀ ਤੇਰੀ ਪੈਲੀ ਉੱਤੇ ਲੱਖ ਰੁਪਈਆ ਜਿਹੜਾ ਬਜਾਈ ਦਾ ਖਰਚਾ ਆਉਣਾ ਡਾਇਆ ਵਾ ਬੀਜ ਆ ਔਰ ਡੀਜ਼ਲ ਇਹ ਆਉਦਾ ਇੰਤਜ਼ਾਮ ਅਸੀਂ ਤੈਨੂੰ ਕਰਕੇ ਦਵਾਗੇ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਈ ਐਨੇ ਦਾ ਸਮਾਨ ਅਸੀਂ ਉੱਥੇ ਬਿੱਲ ਜਿਹੜਾ ਉਹ ਪੁੱਛਦਾ ਕਰ ਦਵਾਗੇ ਹਾਲਾਤ ਇਹ ਬਣੇ ਨੇ ਵੀ ਦੁੱਖ ਨਹੀਂ ਲੱਗਦਾ ਵੀ ਕਿਸੇ ਨੂੰ ਇਹ ਲੱਗੇ ਵੀ ਸਾਡੀ ਸੇਵਾ ਜਿਹੜੀ ਵਿਅਰਥ ਚੱਲ ਜਾਣੀ ਆ ਜਿੰਨੇ ਵੀ ਇਸ ਪਰਿਵਾਰ ਦੀ ਮਦਦ ਕੀਤੀ ਆ ਜਾਂ ਜਿੰਨੇ ਕਰਨੀਆਂ ਪ੍ਰਮਾਤਮਾ ਨੇ ਉਹਨੂੰ ਬਹੁਤ ਦੇਣਾ ਵਾ ਮਤਲਬ ਸਕੂਨ ਮਿਲਣਾ ਛੋਟੇ ਛੋਟੇ ਬੱਚੇ ਨੇ ਇੱਕ ਬੇਟਾ ਇੱਥੋਂ ਚੱਲ ਗਿਆ ਇੱਥੋਂ ਤੇ ਬੋਬੜੀ ਆਉਂਦੀ ਆ ਰਿਆ ਨਹੀਂ ਜਾਂਦਾ ਮੱਛਰ ਆ ਵੀ ਬਹੁਤ ਬੁਰੇ ਹਾਲਾਤ ਨੇ ਹੁਣ ਇਹਦੇ ਨਾਲ ਨਾਲ ਮੈਂ ਵੀ ਗੱਲ ਕਹੀ ਸੀ ਕਿ ਜਦੋਂ ਹਾਲਾਤ ਥੋੜੇ ਸਖਾਵੇਂ ਹੋਣੇ ਸ਼ੁਰੂ ਹੋਣਗੇ ਬਹੁਤ ਔਖੇ ਰਸਤਿਆਂ ਤੋਂ ਅਸੀਂ ਆਏ ਆ ਪਰ ਮੈਂ ਤਾਂ ਧਾਰਿਆ ਸੀਗਾ ਮਨ ਚ ਵੀ ਜਾਣਾ ਹੈ ਤੇਰੇ ਕੋਲੋ ਇੱਕ ਅੱਧੀ ਔਰਾਂ ਦੇ ਵਾਪਸ ਵੀ ਮੋੜਨ ਨੂੰ ਜੀ ਕੀਤਾ ਵੀ ਬਹੁਤ ਬੁਰੇ ਰਸਤੇ ਨੇ ਫਾਸੀ ਨਾ ਜਾਈਏ ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ ਜਦੋਂ ਤੁਸੀਂ ਕੋਸ਼ਿਸ਼ ਕਰੋ ਤੇ ਕਾਮਯਾਬ ਹੋ ਹੀ ਜਾਂਦੀ ਹੈ ਤੇ ਡੇਰੇ ਤੱਕ ਅਸੀਂ ਪਹੁੰਚ ਗਏ ਆ ਪਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹੀ ਸੀ ਕਿ ਜਦੋਂ ਹਾਲਾਤ ਸਖਾਵੇਂ ਹੋਣਗੇ ਫੇਰ ਜਿਹਦੀਆਂ ਜਿਹਦੀਆਂ ਜ਼ਿੰਮੇਵਾਰੀਆਂ ਬਣਦੀਆਂ ਉਹ ਤੈਅ ਕਰਨੀਆਂ ਸ਼ੁਰੂ ਕੀਤੀਆਂ ਜਾਣਗੀਆਂ ਉਹਨੂੰ ਸਵਾਲ ਕਰਨੇ ਸ਼ੁਰੂ ਕੀਤੇ ਜਾਣਗੇ ਰਸਤੇ 'ਚ ਇਹ ਤੇ ਇੱਕ ਪਾਉ ਜੀ ਮੈਨੂੰ ਦਰਿਆ ਵਿਖਾਉਂਦੇ ਸੀ ਕਿ ਦਰਿਆ ਦੇ ਉੱਤੇ ਕਿੰਨੀ ਕਿੰਨੀ ਕਾਈ ਚੜੀ ਆ ਦੱਸਦਾ 20-20 ਫੁੱਟ ਜੇ ਉਹਦੀ ਡੀਸਲਟਿੰਗ ਕੀਤੀ ਹੁੰਦੀ ਉਹਦੀ ਸਫਾਈ ਕੀਤੀ ਹੁੰਦੀ ਪਾਣੀ ਦਾ ਪੱਧਰ ਬਰਾਬਰ ਹੁੰਦਾ ਤੇ ਸ਼ਾਇਦ ਇੰਨੇ ਨੁਕਸਾਨ ਨਾ ਹੁੰਦੇ ਹੁਣ ਅਫਸਰ ਪਾਣੀ 'ਚ ਤੇ ਵੜੇ ਫਿਰਦੇ ਆ ਸਾਰਾ ਕੁਝ ਆ ਮਤਲਬ ਪਿੰਡ-ਪਿੰਡ ਤੁਰੇ ਫਿਰਦੇ ਆ ਪਰ ਇੱਕ ਚੀਜ਼ ਮਨਨ ਨੂੰ ਇਹ ਪੁੱਛਣੀ ਚਾਹਨਾ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹਨਾ ਕਿ ਜਦੋਂ ਇਹਦੀ ਡੀਸਿਲਟਿੰਗ ਦਾ ਠੇਕਾ ਸੀਗਾ ਉਹਦੇ ਪੈਸੇ ਆਉਂਦੇ ਉਹਦੀ ਗਾਰ ਕੱਢੀ ਨਹੀਂ ਗਈ ਦਰਿਆਵਾਂ ਦੇ ਵਿੱਚ ਉਹ ਕਾਈ ਜਿਹੜੀ ਉਹ ਲਾਈ ਨਹੀਂ ਗਈ ਸਿਰਫ ਰੇਤਾ ਕੱਢਣ ਦੇ ਉੱਤੇ ਹੀ ਧਿਆਨ ਦਿੱਤਾ ਰੇਤਾ ਵੀ ਉੱਥੋਂ ਕੱਢੀ ਜਾਂਦੀ ਆ ਠੇਕਾ ਤਾਂ ਮਿਲਦਾ ਡੀਸਿਲਟਿੰਗ ਦਾ ਵੀ ਇਹਦੀ ਇਹਨੂੰ ਸਾਫ਼ ਕਰਨਾ ਵਾ ਦਰਿਆ ਨੂੰ ਇਹਦਾ ਪੱਧਰ ਬਰਾਬਰ ਲੈ ਕੇ ਆਉਣਾ ਵਾ ਪਰ ਜਿੱਥੋਂ ਰੇਤਾ ਸੌਖੀ ਨਿਕਲਦੀ ਆ ਉੱਥੋਂ ਰੇਤਾ ਲਗਾਤਾਰ ਹੀ ਕੱਢੀ ਜਾਂਦੀ ਰਹੀ ਆ ਰੂੜੇ ਵਾਲ ਪਿੰਡ ਚੋਂ ਨਿਕਲਦੀ ਰਹੀ ਆ ਮੈਂ ਪੁੱਛਦਾ ਆ ਵੀ ਅੱਜ ਆਪਾਂ ਸਾਰੇ ਹੀ ਐਕਟਿਵ ਹੋ ਗਏ ਆ ਜਦੋਂ ਦੋ ਦੋ ਢਾਈ ਢਾਈ ਸੌ ਜਿਹੜਾ ਟਿਪਰ ਇਥੋਂ ਰੋਜ਼ ਦਾ ਨਿਕਲ ਕੇ ਜਾਂਦਾ ਰਿਹਾ ਰੇਤਾ ਦਾ ਉਦੋਂ ਕਿਸੇ ਨੇ ਧਿਆਨ ਨਹੀਂ ਦਿੱਤਾ ਉਦੋਂ ਬੰਨ ਵੀ ਕੱਚੇ ਹੋ ਗਏ ਦਰਿਆ ਦੇ ਵਿੱਚ ਵੀ ਇੰਨਾ ਗਾਰ ਇਕੱਠੀ ਹੋ ਗਈ ਇੰਨੀ ਕਾਈ ਇਕੱਠੀ ਹੋ ਗਈ ਵੀ ਮਲਬਾ ਜਿਹੜਾ ਚੜ ਗਿਆ ਵਾ ਉਹਨਾਂ ਲੋਕਾਂ ਤੇ ਕਾਰਵਾਈ ਕਦੋਂ ਕਰੂਗੀ ਸਰਕਾਰ ਉਹਨਾਂ ਲੋਕਾਂ ਦੇ ਉੱਤੇ ਕ੍ਰਿਮਿਨਲ ਕੇਸ ਚੱਲਣੇ ਚਾਹੀਦੇ ਆ ਨਾ ਕਿ ਇਹ ਕੱਲਾ ਵੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਵੇ ਉਹਨਾਂ ਦੀ ਤਨਖਾਹ ਕੱਟ ਲਈ ਜਾਵੇ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਜਾਵੇ ਕਿੰਨੇ ਜੀ ਮਰੇ ਆ ਆ ਡੰਗਰ ਤੁਹਾਡੇ ਸਾਹਮਣੇ ਕਿੰਨੇ ਆ ਇਹਦੇ ਆਪਣੇ ਨਾਂ ਰੋੜ ਗਏ ਤੇ ਉਹ ਸਾਹਮਣੇ ਪਏ ਅੱਜ ਕਿਸੇ ਨੇ ਮੇਰੇ ਖਾਲ ਕੁੱਤਾ ਮਾਰ ਦਿੱਤਾ ਕਿਤੇ ਤੇ ਪਰਚਾ ਹੋ ਗਿਆ ਵਾ ਵੀ ਉਹ ਕੁੱਤੇ ਨੂੰ ਕੋਟ-ਕੋਟ ਕੇ ਮਾਰ ਦਿੱਤਾ ਤੇ ਇੰਨੇ ਡੰਗਰ ਜਿਨ੍ਹਾਂ ਦੇ ਨਾਲ ਇਹਦੀ ਜ਼ਿੰਦਗੀ ਚੱਲਦੀ ਸੀ ਇਹਦੀ ਜ਼ਿੰਦਗੀ ਬਸਰ ਹੁੰਦੀ ਸੀਗੀ ਉਹਨਾਂ ਅਫਸਰਾਂ ਦੇ ਉੱਤੇ ਪਰਚਾ ਵੀ ਦਰਜ ਕਰਨਾ ਬਣਦਾ ਜਿਨ੍ਹਾਂ ਨੇ ਸਫਾਈਆਂ ਨਹੀਂ ਕਰਾਈਆਂ ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਬਹੁਤ ਸਾਰੇ ਡਿਪਾਰਟਮੈਂਟ ਵਾਲੇ ਇਰੀਗੇਸ਼ਨ ਵਾਲਿਆਂ ਨੇ ਚਿੱਠੀਆਂ ਲਿਖ-ਲਿਖ ਪਾਈਆਂ ਵੀ ਆਹ ਰਸਤੇ ਖਰਾਬ ਆ ਆ ਬੰਨ ਟੁੱਟਣ ਵਾਲੇ ਆ ਇੱਥੇ ਹਾਲਾਤ ਖਸਤਾ ਵਾ ਇਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ ਪਰ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਰਿਪੇਅਰ ਕਰਾਉਣ ਦਾ ਸੋ ਇਹਦੇ ਲਈ ਜ਼ਿੰਮੇਵਾਰ ਕੌਣ ਆ ਜੇ ਲੋਕ ਮਰ ਗਏ ਆ ਡੰਗਰ ਮਰ ਗਏ ਆ ਫਸਲਾਂ ਤਬਾਹ ਹੋ ਗਈਆਂ ਵਾ ਉਹਨਾਂ ਅਫਸਰਾਂ ਦੇ ਉੱਤੇ ਕ੍ਰਿਮੀਨਲ ਪਰਚੇ ਦਰਜ ਹੋਣੇ ਚਾਹੀਦੇ ਆ ਆ ਮੋਟਰ ਲੱਗੀ ਮੈਨੂੰ ਪੁੱਛਿਆ ਪਾਣੀ ਕਿੱਥੋਂ ਆਉਂਦਾ ਔਰ ਨਲਕਾ ਗੇੜ ਕੇ ਜਿਹੜਾ ਉਹ ਪਾਣੀ ਪੀਂਦੇ ਆ ਤੇ ਬਿਜਲੀ ਇੱਥੇ ਕਹਿੰਦਾ ਵੀ ਸਾਰੇ ਹੀ ਖੰਬੇ ਡਿੱਗੇ ਨੇ ਪਤਾ ਨਹੀਂ ਬਿਜਲੀ ਹੁਣ ਮਹੀਨਾ ਨਹੀਂ ਆਉਂਦੀ ਕਿ ਦੋ ਮਹੀਨੇ ਨਹੀਂ ਆਉਂਦੀ ਹਾਲਾਤ ਇਹੋ ਜਿਹੇ ਬਣੇ ਨੇ ਇਹ ਕਿਹੋ ਜਿਹੇ ਹਾਲਾਤ ਯਾਰ ਆਦੀਵਾਸੀਆਂ ਵਾਲੇ ਬਣਾ ਦਿੱਤੇ ਨੇ ਇੰਨੀ ਇੰਨੀ ਪੈੜੀਆਂ ਦੇ ਉੱਤੇ ਗਾਰ ਐ ਸਾਹਮਣੇ ਰੇਤਾ ਇੰਨੀ ਇੰਨੀ ਚੜੀ ਆ ਔਰ ਉਹਦੀ ਸਫਾਈ ਕਦੋਂ ਹੋਣੀ ਆ ਉਹਦੀ ਫਸਲ ਕਦੋਂ ਬੀਜਣੀ ਆ ਇਹ ਸਾਰੇ ਕੁਝ ਦੇ ਉੱਤੇ ਧਿਆਨ ਦੇਣ ਦੀ ਲੋੜ ਐ ਜੇ ਇੱਕ ਵਾਰੀ ਹੜਾ ਆ ਹੀ ਚੁੱਕਿਆ ਮੈਂ ਸਵੇਰੇ ਵੀ ਇਹ ਗੱਲ ਕਹਿ ਕੇ ਟਿਆ ਕਿ 88 ਝੜਾਏ ਸੀਗੇ ਉਦੋਂ ਵੀ ਇੰਨਾ ਭਾਰੀ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋਇਆ ਹੁਣ ਇਹਦਾ ਨੁਕਸਾਨ ਘੱਟ ਹੋਣਾ ਚਾਹੀਦਾ ਸੀ ਕਿਉਂਕਿ ਟੈਕਨੋਲੋਜੀ ਇੰਨੀ ਐਡਵ ਪਾਰੀ ਕਿੰਨਾ ਪੱਧਰ ਵੱਧ ਗਿਆ ਵਾ ਇੰਨੀ ਟੈਕਨੋਲੋਜੀ ਐਡਵਾਂਸ ਐ ਤੇ ਤਾਂ ਵੀ ਇੰਨਾ ਨੁਕਸਾਨ ਹੋ ਗਿਆ ਤੇ ਇਹਦੇ ਵਿੱਚ ਅਫਸਰਾਂ ਦੀ ਕਟਾਈ ਆ ਇਹਦੇ ਸਰਕਾਰ ਦੀ ਕਟਾਈ ਆ ਇਹਦੇ ਵਿੱਚ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਔਰ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਕ੍ਰਿਮినਲ ਪਰਚੇ ਦਰਜ ਹੋਣੇ ਚਾਹੀਦੇ ਆ ਸਾਥੋ ਤੇ ਜੋ ਸਰੰਡਿਆ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ ਇਹਨੂੰ ਕੱਲ ਇੱਕ ਮੱਝ ਦਿੱਤੀ ਆ ਲੱਖ ਰੁਪਏ ਦੀ ਅੱਜ ਇਹਦੀ ਜ਼ਿੰਮੇਵਾਰੀ ਲੈ ਲਈ ਇਹਦੀ 25 ਕਿੱਲੇ ਜਿਹੜੀ ਫਸਲ ਬੀਜੀ ਜਾਊਗੀ ਮੈਂ ਫੇਰ ਇਹਨੂੰ ਕਹਿਨਾ ਕਿ ਹੋਰ ਵੀ ਜਿਹੜਾ ਤੇਰਾ ਸਮਾਨ ਐ ਮੰਜੇ ਬਿਸਤਰੇ ਕਣਕ ਵੀ ਇਹਨੂੰ ਕਿਹਾ ਵੀ ਜਿੰਨੀ ਤੇਰੀ ਖਰਾਬ ਹੋਈ ਆ ਸਾਡੇ ਔਰ ਜੋ ਜੋ ਜਿੱਥੇ ਜਿੱਥੇ ਵੀ ਜੋ ਜੋ ਲੋੜ ਕੋ ਬਹੁਤ ਲੋਕ ਹੁੰਦੇ ਨੇ ਕੋਈ ਇੱਕ ਅੱਧੀ ਚੀਜ਼ ਵੀ ਉਹ ਦੇਣਾ ਚਾਹੁੰਦੇ ਨੇ ਵੀ ਕੋਈ ਕਹਿੰਦਾ ਮੈਂ ਫ੍ਰਿਜ ਦੇ ਦੂੰਗਾ ਜੋ ਜੋ ਇਹਦਾ ਨੁਕਸਾਨ ਹੋਇਆ ਵਾ ਕੋਸ਼ਿਸ਼ ਕਰਾਂਗੇ ਵੀ ਉਹਦੀ ਭਰਪਾਈ ਕਰਾ ਦਿੱਤੀ ਜਾਵੇ ਇਹਦੀ ਜ਼ਿੰਦਗੀ ਜਿਹੜੀ ਦੁਬਾਰਾ ਲਈ ਤੇ ਆਜੇ ਜਿਹੜਾ ਘਰ ਦੇ ਵਿੱਚ ਜ਼ਰੂਰੀ ਸਮਾਨ ਆ ਇਹਨੂੰ ਹਣ ਕਰਜ਼ੇ ਦੀ ਟੈਨਸ਼ਨ ਹੋਊਗੀ ਮੈਂ ਕਿਸ਼ਤਾਂ ਕਿੱਥੋਂ ਦੇਣੀਆ ਤੇ ਵਿਆਜ ਕਿੱਥੋਂ ਦੇਣਾ ਤੇ ਸਮਾਨ ਨੇ ਵਿਚਾਰੇ ਨੇ ਕਿੱਥੋਂ ਬਣਾਉਣਾ ਵਾ ਜਿੰਨਾ ਕ ਸਾਥੋਂ ਹੋਇਆ ਤੇਰਾ ਕੋ ਟੀਵੀ ਫਰਿੱਜ ਤੇਰੇ ਨਿਆਣੇ ਵਾਸਤੇ ਜੋ ਸਾਡੇ ਕੋਲੋਂ ਸਰਿਆ ਬਣਿਆ ਅਸੀਂ ਖੀਰਲੇ ਦਿਨ ਤੱਕ ਤੇਰਾ ਨਾਂ ਨਿਭਾਉਂਦੇ ਰਵਾਂਗੇ ਜਿੰਨੀ ਸੇਵਾ ਸਾਡੇ ਕੋਲੋਂ ਪ੍ਰਮਾਤਮਾ ਨੇ ਲਿਖੀ ਮੈਂ ਰੋਜ਼ ਕਹਿੰਨਾ ਹੋਵੇ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਤੇਰੀ ਪੈੜੀ ਵਿੱਜਣ ਦੀ ਜ਼ਿੰਮੇਵਾਰੀ ਵੀ ਅਸੀਂ ਜਿਹੜੀ ਉਹ ਲੈਨੇ ਆਂ ਵੀ ਇਹਦਾ ਹਰ ਹਾਲ ਦੇ ਵਿੱਚ ਆ ਨੀਆਂ ਬਹਿ ਗਈਆਂ ਸਾਰੀਆਂ ਇਹ ਰਿਪੇਅਰ ਹੋਣਗੀ ਹੁਣ ਹਾਂਜੀ ਰਿਪੇਅਰ ਹੋਣਗੀਆਂ ਮਤਲਬ ਆ ਹਾਲਾਤ ਨੇ ਸਾਰਾ ਕੁਝ ਤਬਾਹ ਹੋ ਗਿਆ ਵੀ ਕਿੱਥੋਂ ਆ ਕੇ ਤੇ ਕਿੱਥੇ ਪੈਲੀ ਵਾਉਣ ਡਿਆ ਸੀ ਕਿੱਥੇ ਮਤਲਬ ਕੰਮਕਾਰ ਕਰਨ ਡਿਆ ਸੀ ਔਰ ਕੁਦਰਤ ਨੂੰ ਚਲੋ ਜੋ ਕੁਝ ਹੋ ਰਹੀ ਮਨਜ਼ੂਰ ਸੀਗਾ ਤੇ ਵਿਚਾਰੇ ਦਾ ਨੁਕਸਾਨ ਬੜਾ ਹੋਇਆ ਫਿਰ ਵੀ ਜਿੰਨੀ ਕੋਈ ਤੇਰੀ ਭਰਪਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਦੋਸਤੋ ਮੈਂ ਨਿੰਦਰ ਦਾ ਇੱਥੇ ਵੇਖਣ ਆਇਆ ਤੇ ਪਾਉ ਜਗੀਰ ਸੋਣੀ ਮਿਲੇ ਆ ਉਹ ਡੇਰਾ ਇਹਨਾਂ ਦਾ ਇਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡਾ ਕੋ ਪਿੰਡ ਆ ਮਗਰ ਜਨ ਨਹੀਂ ਕਹਿੰਦੇ ਇੱਥੇ ਹੀ ਅਸੀਂ ਰਹਿੰਦੇ ਆ ਤਿੰਨ ਬੱਚੇ ਆ ਤੁਹਾਡੇ ਤਿੰਨ ਬੱਚੇ ਆ ਦੋ ਕੁੜੀਆਂ ਦੋ ਗੁੱਡੀਆਂ ਇੱਕ ਲੜਕਾ ਦੋ ਗੁੱਡੀਆਂ ਇੱਕ ਲੜਕਾ ਵਾ ਤੇ ਪੰਜ ਛੇ ਕਿੱਲੇ ਜਿਹੜੀ ਪੈਲੀ ਆ ਉਹ ਜੰਗਲਾਤ ਦੀ ਆਪਣੀ ਮਾਲਕੀ ਨਹੀਂ ਹੈ ਆਪਣੀ ਨਹੀਂ ਪ੍ਰਦੇਸ਼ ਸਰਕਾਰ ਦੀ ਪ੍ਰਦੇਸ਼ ਸਰਕਾਰ ਦੀ ਆ ਕੋ ਦਾ ਮਤਲਬ ਠੇਕਾ ਵੀ ਨਹੀਂ ਹੁੰਦਾ ਪਰ ਹੈ ਮਾਤਰ ਨੇ ਡੰਗਰ ਕਿੰਨੇ ਰੁੜ ਗਏ ਤੁਹਾਡੇ ਡੰਗਰ 7 ਰੁੜ ਗਏ ਜੀ 7 ਡੰਗਰ ਜਿਹੜੇ ਆ ਉਹ ਰੁੜ ਗਏ ਹਾਂਜੀ ਰੁੜ ਗਏ ਕਿੰਨੇ ਚੋਂ ਇਹ 13 ਕ ਚੋਂ ਰੁੜ ਗਏ ਜੀ 13 ਚੋਂ ਪੱਕੀ ਗੱਲ ਹੈ ਹਾਂਜੀ ਹਾਂਜੀ ਵੀ 7 ਡੰਗਰ ਰੁੜ ਗਏ ਆ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਪੈਲੀ ਬੀਜਣ ਦਾ ਅਸੀਂ ਮਤਲਬ ਕਰਦੇ ਆ ਕੋਸ਼ਿਸ਼ ਵੀ ਤੁਹਾਡਾ ਵੀ ਆਪਣੀ ਉਸ ਲਿਸਟ ਦੇ ਵਿੱਚ ਨਾਮ ਪਾਇਆ ਜਾਵੇ ਵੀ ਤੁਹਾਡਾ ਪਹਿਲਾਂ ਹੋਰ ਵੀ ਜੇ ਕੋ ਤੁਹਾਡੀ ਮਤ ਹੋਈ ਤੇ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਵੀ ਇੱਧਰ ਇੱਕ ਅੱਧੇ ਦਿਨ ਚ ਫੇਰ ਆ ਜਾਾਂਗੇ ਤੁਹਾਡੇ ਕੋਲ ਨਹੀਂ ਸਨ ਮੌਕਾ ਵੇਖਣਾ ਚਾਹੀਦਾ ਸਾਡੀ ਹਾਂ ਹੋਰ ਜਿਹੜੇ ਜਿਹੜੇ ਕੋ ਠੇਕੇ ਤੇ ਹੈਗੇ ਆ ਠੀਕੇ ਜੀ ਬਾਜੀ ਹੈਗੀ ਬਥੇ ਕਿੰਨੇ ਜਿੰਨਾ ਕੋ ਮਾਲਕੀ ਨਾ ਹੋਵੇ ਨਹੀਂ ਹੁਣ ਮਾਤੜ ਮਾਤੜੀ ਭਾਜੀ ਅੱਗੇ ਵੀ ਠੇਕੇ ਦੇ ਬੰਦੇ ਰੱਖੀਆਂ ਪੈਣਾਂ ਮੈਂ ਜਿੱਥੇ ਤੂੰ ਆਪਣੇ ਲਈ ਰੋਂਦਾ ਫਿਰਦਾ ਹਾਂ ਤੇ ਮੈਂ ਤੁਹਾਨੂੰ ਤੈਨੂੰ ਹੀ ਕਹਿਣਾ ਵੀ ਮਾੜੀ ਮੋਟੀ ਲਿਸਟ ਜਿਹੜੀ ਪਰਮਾਤਮਾ ਨੂੰ ਹਾਜ਼ਰਨਾ ਚ ਜਾਣ ਕੇ ਵੀ ਚੰਗੀ ਉਹ ਤੋਂ ਬਣਾ ਅਸੀਂ ਵੀ ਉਹਦੇ ਵਿੱਚ ਵੇਖ ਲਾਂਗੇ ਕੋਈ ਲੋੜ ਬੰਦਾ ਦੀ ਹੋਰ ਵੀ ਬਣਾ ਲਓ ਤੇ ਜੋ ਮਤਲਬ ਸਾਡੇ ਕੋਲ ਜੋ ਉਹਨਾਂ ਦੀ ਪੈੜੀ ਬੀਜਣ ਦਾ ਬੰਦੋਬਸਤ ਹੋਇਆ ਤੇ ਅਸੀਂ ਉਹਨੂੰ ਕਰਾਉਣ ਦੀ ਜਾਂ ਆਪਣੇ ਜਿਹੜੇ ਸਾਡੇ ਨਾਲ ਸਾਡੇ ਸੇਵਾ ਕਰਨਾ ਚਾਹੁੰਦੇ ਨੂੰ ਉਹਨਾਂ ਕੋਲੋਂ ਕਰਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ ਪਰ ਜੈਨੂਅਨ ਜੀ ਜਿਹੜੀ ਲਿਸਟ ਬਣਾਓ ਕਿਉਂਕਿ ਹਾਲਾਤ ਇੱਥੇ ਸਾਰੇ ਇਹ ਵੇਖ ਹੀ ਲਏ ਆ ਇਹਨੇ ਦੱਸਿਆ ਵੀ ਮੇਰਾ ਟਰੈਕਟਰ ਵੀ ਡੁੱਬ ਗਿਆ ਵਾ ਔਰ ਸਾਡੇ ਨਾਲ ਇੱਕ ਵਾਦਾ ਕੀਤਾ ਸੀਗਾ ਪ੍ਰੀਤ ਟਰੈਕਟਰ ਵਾਲਿਆਂ ਨੇ ਵੀ ਜਿਹਦੇ ਟਰੈਕਟਰ ਕੋ ਨੁਕਸਾਨੇ ਜਾਣਗੇ ਜਿਨ੍ਹਾਂ ਦੀ ਸਰਵਿਸ ਹੋਣ ਵਾਲੀ ਹੋਊਗੀ ਜਿਹੜੇ ਕੋ ਮਤਲਬ ਡੁੱਬੇ ਹੋਣਗੇ ਇਹ ਐਮੀ ਵਰਕ ਹਣਾ ਵੀ ਇੱਕ ਮੈਸੇਜ ਦਿੱਤਾ ਸੀ ਕਿ ਅਸੀਂ ਉਹਨਾਂ ਦੀ ਸਰਵਿਸ ਜਿਹੜੀ ਫ੍ਰੀ ਕਰਾਂਗੇ ਉਪਾਉ ਦੇ ਜੋ ਮੜਾ ਜਾਂ ਠੀਕ ਹੁੰਦਾ ਵਾ ਮਾਹੌਲ ਟਰੈਕਟਰ ਆਪਣਾ ਜਿਹੜਾ ਪ੍ਰੀ ਟਰੈਕਟਰ ਵਾਲਿਆਂ ਦੀ ਵਰਕਸ਼ਾਪ ਹੈਗੀ ਆ ਗੱਲ ਮੈਂ ਉਹਨਾਂ ਨਾਲ ਫੋਨ ਤੇ ਕਰ ਲੂੰਗਾ ਔਰ ਜੋ ਰਲ ਮਿਲ ਕੇ ਸਾਥ ਹੋਊਗਾ ਤੇਰਾ ਟਰੈਕਟਰ ਜਿਹੜਾ ਉੱਥੋਂ ਰਿਪੇਅਰ ਕਰਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਊਗੀ ਟਰੈਕਟਰ ਤੇਰੇ ਦਾ ਬੰਦੋ ਵਸਤੂ ਵੀ ਜਿਹੜਾ ਉਹ ਕਰ ਦਿਆਂਗੇ ਚਾਰ ਡੰਗ ਲੈ ਸਾਡੇ ਚਾਰ ਡੰਗ ਜਿਹੜੇ ਪਜੇ ਰਗੇ ਉਹ ਤੇ 3-4 ਜਿਹੜੇ ਕੱਲ ਤੈਨੂੰ ਇਹਦੇ ਹੱਥਾਂ 'ਚ ਫੀਡ ਵੀ ਭੇਜ ਦਾਂਗੇ ਤੇ ਚੌਕਰ ਵੀ ਭੇਜ ਦਾਂਗੇ ਚਾਰ ਡੰਗ ਰਿਆ ਤੇਰੇ ਘਰ ਰੋਸ਼ਨ ਕੱਲ ਤੈਨੂੰ ਆਟਾ ਦਾਲ ਖੰਡ ਪੱਤੀ ਜੇ ਲੋੜ ਇਹਦਾ ਭੇਜਾਂਗੇ ਤੇ ਤੈਨੂੰ ਵੀ ਮਹੀਨੇ 2 ਮਹੀਨੇ ਦਾ ਹੀ ਭੇਜ ਦਵਾਂਗੇ ਵੀ ਤੇਰੀ ਰਾਸ਼ਨ ਦੀ ਚਿੰਤਾ ਮੁੱਕੇ ਮਹੀਨੇ 2 ਮਹੀਨੇ ਦਾ ਸੀ ਭੇਜ ਦਵਾਂਗੇ ਆਧਾਰ ਕਾਰਡ ਕਹਿੰਦੇ ਵੀ ਜੇ ਦਿਖਾਓਗੇ ਤੁਹਾਡਾ ਆਧਾਰ ਕਾਰਡ ਇੱਥੋਂ ਦਾ ਹੋएगा ਕਣੀ ਦਾ ਤੁਹਾਨੂੰ ਦਿੱਤਾ ਜਾਏਗਾ ਸਮਾਨ ਨਹੀਂ ਤੇ ਤੁਹਾਨੂੰ ਨਹੀਂ ਤੁਹਾਡਾ ਜੀ ਨਾਲ ਏਰੀਆ ਤੇ ਮਿਲੇ ਕਾਦੇ ਆਧਾਰ ਕਾਰਡ ਮੈਂ ਤਾਂ ਪਹਿਲਾਂ ਇੱਕ ਦਿਨ ਤੋਂ ਕਿਹਾ ਸੀਗਾ ਕਿ ਸੀਐਮ ਰੀਲੀਫ ਫੰਡ ਦੇ ਵਿੱਚ ਪੈਸੇ ਨਾ ਦਿੱਤੇ ਜਾਣ ਸਿੱਧੀ ਲੋਕਾਂ ਦੀ ਮਤ ਕਰੋ ਇਹਨਾਂ 20 ਫਾਰਮੈਲਟੀਆਂ ਕਰਨੀਆਂ ਵਾ ਆਧਾਰ ਕਾਰਡ ਲਿਆਓ ਰਾਸ਼ਨ ਕਾਰਡ ਲਿਆਓ ਰਹਿੰਦੇ ਕਿੱਥੇ ਹੋ ਕਮਾਈ ਕਿੰਨੀ ਐ ਮੈਂ ਪਹਿਲਾਂ ਵੀ ਇਹ ਦੁਹਾਈ ਦਿੰਦਾ ਰਿਹਾ ਵੀ ਦੁਨੀਆ ਮਤਲਬ ਜਿਹੜੇ ਦੇਣ ਵਾਲੇ ਉਹਨਾਂ ਨੂੰ ਸਾਫ਼ ਪਤਾ ਲੱਗਦਾ ਵੀ ਯਾਰ ਇਹ ਲੋੜਵੰਦਾਂ ਦੇ ਸਿੱਧੀ ਮਤ ਕਿਉਂ ਨਹੀਂ ਕਰਦੇ ਫਿਰ ਉਹ ਝੁਕ ਮਿਸ਼ਣਾ ਖਾ ਖਾ ਦੇਣੇ ਨੇ ਤੇ ਸਿੱਧੀ ਆਪ ਦੀ ਸੇਵਾ ਸਿੱਧੀ ਕਿਸ ਨੂੰ ਨਿਭਾ ਦਿਓ ਨਾ ਮੈਂ ਤਾਂ ਸ਼ੁਰੂ ਤੋਂ ਕਹਿੰਦਾ ਰਿਹਾ ਪੂਰਾ ਕੰਬ ਗਿਆ ਠੀਕ ਜਿਵੇਂ ਇੰਨਾ ਪਾਣੀ ਇਹ ਕੰਬ ਗਿਆ ਜਿੱਥੇ ਦਾ ਬੰਦਾ ਕੰਬ ਜਾਂਦਾ ਨਾ ਜਿਹੜੀ ਡੀਸੈਲਟਿੰਗ ਜੀ ਹੋਈ ਹੁੰਦੀ ਹੈ ਤਾਂ ਨਾਲ ਕਿੰਨਾ ਕ ਫਰਕ ਪੈਂਦਾ ਇਹਦਾ ਬਹੁਤ ਜ਼ਿਆਦਾ ਫਰਕ ਪੈਂਦਾ ਜੇਕਰ ਇਹਦੀ ਸਾਰੀ ਜਿਹਨੂੰ ਪੰਜਾਬੀ ਚ ਖਲਾਈ ਕਹਿਆ ਜਾਂਦੇ ਆ ਜੀ ਸੈਲਟਿੰਗ ਜੀ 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 ਇਹਨੂੰ ਖਲਾਈ ਕਹਿੰਦੇ ਜੇ ਇਹ ਹੋਈ ਹੁੰਦੀ ਤੇ ਪਾਣੀ ਜਿਹੜਾ ਸਿੱਧੇ ਦਾ ਸਿੱਧਾ ਨਿਕਲਣਾ ਸੀਗਾ ਔਰ ਸਿੱਧਾ ਆਪਣੇ ਰਸਤੇ ਇਹਨੇ ਚਲੇ ਜਾਣਾ ਸੀਗਾ